ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਡਾ ਪੰਜਾਬ ਨਿਊਜ਼ ਚੈਨਲ ਤੇ ਮੈਂ ਮਲਕੀਤ ਸਿੰਘ ਅੱਜ ਦੀਆਂ ਮੁੱਖ ਖਬਰਾਂ ਲੈ ਕੇ ਹਾਜ਼ਰ ਹਾਂ। ਸਾਲ 2026 ਵਿੱਚ ਕੁੱਲ 4 ਗ੍ਰਹਿਣ ਲੱਗਣਗੇ, ਦੋ ਸੂਰਜ ਅਤੇ ਦੋ ਚੰਦਰ। ਪਹਿਲਾ 17 ਫਰਵਰੀ ਅਤੇ ਦੂਜਾ ਸੂਰਜ ਗ੍ਰਹਿਣ 12 ਅਗਸਤ ਭਾਰਤ ਵਿੱਚ ਦਿਖਾਈ ਨਹੀਂ ਦੇਣਗੇ। ਤੀਜਾ ਪੂਰਨ ਚੰਦਰ ਗ੍ਰਹਿਣ 3 ਮਾਰਚ ਭਾਰਤ ਦੇ ਕਈ ਹਿੱਸਿਆਂ ਵਿੱਚ ਦਿਖੇਗਾ ਅਤੇ ਸੂਤਕ ਵੀ ਲਾਗੂ ਹੋਵੇਗਾ। ਚੌਥਾ ਅੰਸ਼ਕ ਚੰਦਰ ਗ੍ਰਹਿਣ 28 ਅਗਸਤ ਭਾਰਤ ਵਿੱਚ ਦਿਖਾਈ ਨਹੀਂ ਦੇਵੇਗਾ। ਜੋਤਸ਼ੀਆਂ ਅਨੁਸਾਰ ਜਿੱਥੇ ਗ੍ਰਹਿਣ ਨਹੀਂ ਦਿਖਦਾ, ਉੱਥੇ ਇਸ ਦਾ ਪ੍ਰਭਾਵ ਨਹੀਂ ਹੁੰਦਾ। ਥਾਈਲੈਂਡ ਵਿੱਚ ਹੋਈ ਵਰਲਡ ਆਰਮ ਰੈਸਲਿੰਗ ਚੈਂਪੀਅਨਸ਼ਿਪ ਵਿੱਚ 70 ਕਿਲੋ ਵਰਗ ਵਿੱਚ ਗੋਲਡ ਜਿੱਤ ਕੇ ਪਰਤੇ ਐਡਵੋਕੇਟ ਅਮਾਨ ਸਲਮਾਨੀ ਦਾ ਸ਼ਹਿਰ ਪਹੁੰਚਣ ਤੇ ਭਵਿਆ ਸਵਾਗਤ ਕੀਤਾ ਗਿਆ। ਇਹ ਉਹਨਾਂ ਦਾ ਤੀਜਾ ਅੰਤਰਰਾਸ਼ਟਰੀ ਗੋਲਡ ਹੈ। ਲੋਕਾਂ ਨੇ ਫੁੱਲਾਂ, ਢੋਲ ਨਗਾੜਿਆਂ ਨਾਲ ਮਾਣ ਸਨਮਾਨ ਦਿੱਤਾ। ਪਰਿਵਾਰ ਨੇ ਦੋਸਤਾਂ ਨੇ ਗਰਮਜੋਸ਼ੀ ਨਾਲ ਮਿਲ ਕੇ ਖੁਸ਼ੀ ਮਨਾਈ। ਅਮਾਨ ਨੇ ਕਾਮਯਾਬੀ ਦਾ ਸਿਹਰਾ ਮਾਤਾ-ਪਿਤਾ, ਕੋਚ ਅਤੇ ਸਹਿਯੋਗੀਆਂ ਨੂੰ ਦਿੰਦਿਆਂ ਦੇਸ਼ ਲਈ ਹੋਰ ਮੈਡਲ ਲਿਆਉਣ ਦਾ ਸੰਕਲਪ ਜਤਾਇਆ। ਪਿੰਡ ਕਿਆਮਪੁਰ ਵਿੱਚ ਮਾਂ-ਪਿਓ ਨੇ ਬੇਰਹਿਮੀ ਨਾਲ ਆਪਣੇ ਇਕਲੌਤੇ ਪੁੱਤ ਸਿਮਰਨਜੰਗ ਸਿੰਘ ਦੀ ਇੱਟਾਂ ਮਾਰ ਕੇ ਹੱਤਿਆ ਕਰ ਦਿੱਤੀ। ਪਤਨੀ ਨਵਪ੍ਰੀਤ ਕੌਰ ਮੁਤਾਬਕ ਦਾਜ ਨੂੰ ਲੈ ਕੇ ਪਰਿਵਾਰਕ ਤਣਾਅ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਪਤੀ ਨਾਲ ਉਸ ਦੀ ਰੋਜ਼ਾਨਾ ਫੋਨ ਤੇ ਗੱਲ ਹੁੰਦੀ ਸੀ ਤੇ ਉਹ ਉਸ ਨੂੰ ਵਾਪਸ ਲਿਆਉਣਾ ਚਾਹੁੰਦਾ ਸੀ। ਝਗੜੇ ਤੋਂ ਬਾਅਦ ਕਤਲ ਦੀ ਸੂਚਨਾ ਮਿਲੀ। ਪੁਲਿਸ ਨੇ ਨਵਪ੍ਰੀਤ ਦੇ ਬਿਆਨ ਤੇ ਕੇਸ ਦਰਜ ਕਰਕੇ ਪਿਤਾ ਹਰਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਕਿ ਮਾਤਾ ਫਰਾਰ ਹੈ। ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਲਈ ਕੁੱਲ 687 ਨਾਮਜ਼ਦਗੀ ਪੱਤਰ ਦਾਖਲ ਹੋਏ ਸਨ, ਜਿਨ੍ਹਾਂ ਵਿੱਚੋਂ 176 ਵਾਪਸ ਲਏ ਗਏ ਹਨ। ਹੁਣ 511 ਉਮੀਦਵਾਰ ਵੱਖ-ਵੱਖ ਜ਼ੋਨਾਂ ਤੋਂ ਚੋਣ ਲੜਨਗੇ। ਡੀਸੀ ਰਾਜੇਸ਼ ਧੀਮਾਨ ਨੇ ਦੱਸਿਆ ਕਿ ਜ਼ਿਲ੍ਹਾ ਪ੍ਰੀਸ਼ਦ ਲਈ 23 ਅਤੇ ਪੰਚਾਇਤ ਸੰਮਤੀ ਲਈ 153 ਪੱਤਰ ਵਾਪਸ ਲਏ ਗਏ। VOTING 14 DECEMBER ਨੂੰ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਹੋਵੇਗੀ, ਜਦਕਿ ਗਿਣਤੀ ਅਤੇ ਨਤੀਜੇ 17 ਦਸੰਬਰ ਨੂੰ ਐਲਾਨੇ ਜਾਣਗੇ। ਸ਼੍ਰੀ ਮੁਕਤਸਰ ਸਾਹਿਬ ਵਿੱਚ 2 ਦਿਨ ਤੋਂ ਲਾਪਤਾ 9 ਸਾਲਾ ਬੱਚੀ ਦੀ ਲਾਸ਼ ਮਿਲਣ ਤੋਂ ਬਾਅਦ ਪੁਲਿਸ ਨੇ ਦੋਸ਼ੀ ਮੁਕੇਸ਼ ਨੂੰ ਕਾਬੂ ਕਰਨ ਦੀ ਕੋਸ਼ਿਸ਼ ਦੌਰਾਨ ਐਨਕਾਊਂਟਰ ਕੀਤਾ। ਮੁਕੇਸ਼ ਨੇ ਭੱਜਣ ਤੇ ਪੁਲਿਸ ਤੇ ਗੋਲੀ ਚਲਾਈ ਅਤੇ ਜਵਾਬੀ ਕਾਰਵਾਈ ਵਿੱਚ ਉਸ ਦੀ ਲੱਤ ਵਿੱਚ ਗੋਲੀ ਲੱਗੀ। ਉਹ ਹਸਪਤਾਲ ਵਿੱਚ ਦਾਖਲ ਹੈ। ਐਸਐਸਪੀ ਪ੍ਰਗਿਆ ਜੈਨ ਮੁਤਾਬਕ ਮੁਕੇਸ਼ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹਨ ਅਤੇ ਉਹ 16 ਸਾਲ ਜੇਲ੍ਹ ਵੀ ਕੱਟ ਚੁੱਕਾ ਹੈ। ਸੰਗਰੂਰ ਦੇ ਮਹਿਲਾ ਰੋਡ ਤੇ 30-32 ਸਾਲਾ ਅਜੇ ਦਾ ਇੱਕ ਖਾਲੀ ਪਲਾਟ ਵਿੱਚ ਸਿਰ ਵਿੱਚ ਇੱਟਾਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪਰਿਵਾਰ ਮੁਤਾਬਕ ਅਜੇ ਰੰਗ ਪੁੱਟੀ ਦਾ ਕੰਮ ਕਰਦਾ ਸੀ ਅਤੇ ਉਸ ਦਾ ਕਤਲ ਉਸ ਦੇ ਹੀ ਦੋਸਤ ਨੇ ਕੀਤਾ ਹੈ। ਪਰਿਵਾਰ ਵਾਲੇ ਉਸ ਨੂੰ ਹਸਪਤਾਲ ਲੈ ਗਏ, ਪਰ ਡਾਕਟਰਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮ੍ਰਿਤਕ ਪਿੱਛੇ ਪਤਨੀ ਅਤੇ ਦੋ ਛੋਟੇ ਬੱਚੇ ਰਹਿ ਗਏ ਹਨ। ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਐਸਐਚਓ ਮੁਤਾਬਕ ਕਾਤਲ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।